ਜਿਹੜੀ ਵੋਟ ਹੈ ਉਹ ਦਾਰੂ ਦੇ ਬੋਤਲ ਤੇ ਪਾਣੀ ਜਾਂ ਕੁਝ ਹੋਰ ਮੰਗ ਆ?
ਨਾ ਪਹਿਲਾਂ ਬਾਈ ਦਾਰੂ ਦੀ ਬੋਤਲ ਤੇ ਤਾਂ ਹੁਣ ਨਾ ਹੁਣ ਪਾਉਣੀ ਆ। ਜਿਹੜਾ ਚੰਗਾ ਬੰਦਾ ਚੰਗੇ ਕੰਮ ਕਰੂਗਾ ਉਹਨੂੰ ਪਾ ਦੇਣੀ।
ਕੀ ਮੰਗ ਨੇ?
ਉਹਨੂੰ ਪਾ ਦੇਣੀ।
ਜਿਹੜਾ ਮੋਦੀ ਆ, ਇਹਦਾ ਵਰਕਾ ਹੁਣ ਸਾਫ਼ ਹੋ ਜਾਣਾ ਤੇ ਕਾਂਗਰਸ ਆਊਗੀ।
ਨਰਿੰਦਰ ਮੋਦੀ ਰਹਿਣਗੇ ਪ੍ਰਧਾਨ ਮੰਤਰੀ ਜਾਂ ਹਟ ਜਾਣਗੇ?
ਰਹੂੰਗੇ, ਰਹੂੰਗੇ ਜੀ।
ਰਹੂਗਾ?
ਹਾਂਜੀ।
ਕੰਮ ਵਧੀਆ ਕਰ ਰਿਹਾ?
ਹਾਂਜੀ ਹਾਂਜੀ, ਵਧੀਆ ਕਰ ਰਿਹਾ ਜੀ।
ਵਧੀਆ ਕਰ ਰਿਹਾ ਜੀ।
ਅਸੀਂ ਆਪਣੀ ਪੀ ਦੀ ਆ ਜੋ ਪੀ ਰਿਹਾ, ਉਦਾਂ ਨਹੀਂ।
ਆਪਣੀ ਪੀਂਦੇ, ਲੈ ਕੇ ਨਹੀਂ?
ਲੈ ਕੇ ਨਹੀਂ।
ਲੀਡਰਾਂ ਦੀ ਨਹੀਂ ਪੀਣੀ?
ਨਹੀਂ ਜੀ, ਨਹੀਂ ਜੀ।
ਤਾਂ ਇਸ ਵਾਰ ਮੋ- ਅ, ਮੋਦੀ ਦੀ ਮੋਦੀ ਜੀ ਕੁਰਸੀ ਤੋਂ ਹਟ ਜਾਣਗੇ ਜਾਂ ਰਹਿਣਗੇ?
ਰਹਿਣਗੇ।
ਰਹਿਣਗੇ। ਕਿੱਦਾਂ ਇਸ ਵਾਰ ਜਿਹੜੀ ਵੋਟ ਹੈ ਉਹ ਦਾਰੂ ਦੇ ਬੋਤਲ ਤੇ ਪਾਣੀ ਜਾਂ ਕੁਝ ਹੋਰ ਮੰਗ ਆ?
ਨਾ ਪਹਿਲਾਂ ਬਾਈ ਦਾਰੂ ਦੀ ਬੋਤਲ ਤੇ ਤਾਂ ਹੁਣ ਨਾ ਹੁਣ ਪਾਉਣੀ ਆ। ਜਿਹੜਾ ਚੰਗਾ ਬੰਦਾ ਚੰਗੇ ਕੰਮ ਕਰੂਗਾ ਉਹਨੂੰ ਪਾ ਦੇਣੀ।
ਮੰਗ ਨੇ? ਹਾਂ, ਕੀ ਕੀ ਲੱਗਦਾ ਕੀ ਮਿਲਣਾ ਚਾਹੀਦਾ, ਕੀ ਤੁਹਾਡੀ ਮੰਗਾਂ ਨੇ?
ਸਾਡੀਆਂ ਮੰਗਾਂ ਵੀ ਬੇਰੁਜ਼ਗਾਰ ਬੰਦੇ ਨੂੰ ਕੰਮ ਮਿਲਣਾ ਚਾਹੀਦਾ, ਜਿਹੜਾ ਭ੍ਰਿਸ਼ਟਾਚਾਰ ਹੈ ਉਹ ਖਤਮ ਹੋਣਾ ਚਾਹੀਦਾ ਤੇ ਜਿਹੜੇ ਲੀਡਰ ਆ ਉਹ ਆਪਣਾ ਬਿਜ਼ਨਸ ਨਾ ਕਰਨ, ਸੇਵਾ ਕਰਨ ਸਮਾਜ ਦੀ।
ਦਾਰੂ ਦੀ ਬੋਤਲ ਤਾਂ ਨਹੀਂ ਪਾਣੀ?
ਨਹੀਂ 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 ਨਹੀਂ।
ਹਾਂ, ਦਾਰੂ ਦੀ ਬੋਤਲ ਪੇਟੀਆਂ ਤਾਂ ਨਹੀਂ ਮਿਲਦੀਆਂ?
ਨਹੀਂ ਨਹੀਂ।
ਉਹ ਤਾਂ ਆਉਂਦੇ ਆ ਦੇਣ?
ਆ, ਸਭ ਕੁਝ ਹੀ ਹੁੰਦਾ ਆ, ਚੱਲ- ਚੱਲੀ ਜਾਂਦੀ ਦੁਨੀਆ। ਮਤਲਬ ਅਸੀਂ ਵੋਟ ਏਦਾਂ ਪਾਈ ਨਹੀਂ ਅੱਜ ਤੱਕ।
ਕੀ ਲੱਗਦਾ ਕੌਣ ਆ ਜਾਊਗਾ ਇਸ ਵਾਰ?
ਇਸ ਵਾਰ ਮੇਰੇ ਹਿਸਾਬ ਦੇ ਨਾਲ ਵੀ ਕਾਂਗਰਸ ਆ ਜੂਗੀ।
ਕਾਂਗਰਸ ਆਊਗੀ? ਹਾਂ, ਮੋਦੀ ਮੋਦੀ ਹਟ ਜਾਊਗਾ?
ਮੋ- ਮੋਦੀ ਦਾ ਪਤਾ ਸਾਫ਼ ਹੋ ਜਾਣਾ, ਕਿਉਂਕਿ ਇਹਨੇ ਸਾਰਾ ਭ੍ਰਿਸ਼ਟਾਚਾਰ ਹੀ ਕੀਤਾ ਇਹਨਾਂ ਨੇ ਰਾਜਨੀਤੀਆਂ ਕਰਕੇ। ਤਾਂ ਸਾਡੇ ਕਿਸਾਨ ਭਰਾ ਬਾਰਡਰਾਂ ਤੇ ਬੈਠੇ ਆ, ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ। ਇਸ ਕਰਕੇ ਜਿਹੜਾ ਮੋਦੀ ਆ, ਇਹਦਾ ਵਰਕਾ ਹੁਣ ਸਾਫ਼ ਹੋ ਜਾਣਾ ਤੇ ਕਾਂਗਰਸ ਆਊਗੀ।
ਕੀ ਲੱਗਦਾ ਹੈ ਕੌਣ ਆ ਜਾਊਗਾ ਇਸ ਵਾਰ? ਕੌਣ ਆਊਗਾ?
ਦੱਸੋ ਜੀ।
ਦੱਸੋ। ਨਰਿੰਦਰ ਮੋਦੀ ਰਹਿਣਗੇ ਪ੍ਰਧਾਨ ਮੰਤਰੀ ਜਾਂ ਹਟ ਜਾਣਗੇ?
ਰਹੂੰਗੇ, ਰਹੂੰਗੇ ਜੀ।
ਰਹੂਗਾ?
ਹਾਂਜੀ।
ਕੰਮ ਵਧੀਆ ਕਰ ਰਿਹਾ?
ਹਾਂਜੀ ਹਾਂਜੀ, ਵਧੀਆ ਕਰ ਰਿਹਾ ਜੀ।
ਹੂੰ। ਤੁਸੀਂ ਤਾਂ ਨਹੀਂ ਦਾਰੂ ਦੀ ਬੋਤਲ ਉਧਾਉਂਦੀ ਹੁੰਦੀ ਵੋਟ?
ਨਹੀਂ ਨਹੀਂ, ਅਸੀਂ ਤਾਂ ਇਹ ਚਾਹੁੰਦੇ ਆ ਸਰਕਾਰ ਚੰਗੀ ਆਵੇ, ਗਰੀਬਾਂ ਬਾਰੇ ਖੁਸ਼ ਸੋਚੇ।
ਹਾਂ, ਨਹੀਂ ਉਦਾਂ ਦੇਣ ਆਉਂਦੇ ਹੁੰਦੇ ਪੇਟੀਆਂ ਦਾਰੂ ਦੀਆਂ?
ਨਹੀਂ, ਉਹ ਉਹਨੇ ਉਹਨੇ ਪਿੰਡਾਂ 'ਚ ਆਉਂਦੇ ਆ ਜੀ। ਹਾਂਜੀ।
ਹਾਂ, ਲੈ ਲੈਂਦੇ ਹੋ?
ਨਹੀਂ ਜੀ।
ਸੱਚੀ ਇਮਾਨਦਾਰੀ ਨਾਲ।
ਨਹੀਂ ਨਹੀਂ ਨਹੀਂ, ਅਸੀਂ ਆਪਣੀ ਪੀ ਦੀ ਆ ਜੋ ਪੀ ਰਿਹਾ, ਉਦਾਂ ਨਹੀਂ।
ਆਪਣੀ ਪੀਂਦੇ, ਲੈ ਕੇ ਨਹੀਂ?
ਲੈ ਕੇ ਨਹੀਂ।
ਲੀਡਰਾਂ ਦੀ ਨਹੀਂ ਪੀਣੀ?
ਨਹੀਂ ਜੀ।
ਹਾਂ, ਫਿਰ ਬਾਅਦ ਚ ਕੰਮ ਬੜੇ ਕਰਾਉਂਦੇ ਆ।
ਨਹੀਂ, ਉਹ ਤਾਂ ਪੂ- ਪੂ- ਦੂਆ ਪੂਰੀ ਜ਼ਹਿਰ ਹੁੰਦੀ ਆ ਜੀ। ਹਾਂਜੀ, ਅਸੀਂ ਹਾਂਜੀ, ਨਕਲੀ ਬਣ ਰਹੇ, ਉਹ ਜ਼ਹਿਰ ਹੁੰਦੀ ਆ।
ਨਕਲੀ ਦਾਰੂ ਵੰਡਦੇ?
ਉਹਨਾਂ ਆਪਣੀ ਵਧੀਆ ਲਿਆਓ, ਲਿਆ ਕੇ ਪੀ ਦੀ ਆ ਜੀ।
ਆਪਣੀ ਪੀ ਲੈਂਦੇ ਹੋ ਹਨਾ। ਤੇ ਲਾ- ਕੀ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਜਿਹੜਾ ਲੱਗਦਾ ਉਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ? ਮਤਲਬ ਆਹ ਚੀਜ਼ਾਂ ਹੋਣੀਆਂ ਚਾਹੀਦੀਆਂ, ਰੋਟੀ ਦਾ, ਗਰੀਬ ਦੀ ਰੋਟੀ ਦਾ ਮਸਲਾ।
ਸਭ ਤੋਂ ਵੱਧ ਸਰਕਾਰ ਜਿਹੜੀ ਵੀ ਆਵੇ ਉਹਨੂੰ ਰੋਜ਼ਗਾਰ ਮੁਹੱਈਆ ਕਰਾਉਣਾ ਚਾਹੀਦਾ। ਜਦੋਂ ਰੋਜ਼ਗਾਰ ਮੁਹੱਈਆ ਹੋਊਗਾ ਆ ਸਾਰਾ ਕੁਝ ਜਿਹੜੇ ਨਸ਼ੇ ਪੱਤੇ ਸਭ ਬੰਦ ਹੋ ਜਾਣ, ਕਿਉਂਕਿ ਸਭ ਤੋਂ ਪਹਿਲਾਂ ਰੋਜ਼ਗਾਰ ਦੇ ਮੌਕੇ ਪ੍ਰਦਾਨ ਕਰਨੇ ਚਾਹੀਦੇ ਹਰ ਇੱਕ।
ਠੇਕੇ ਵੀ ਖੋਲਣੇ ਚਾਹੀਦੇ ਟੋਟਿਆਂ ਦੇ।
ਪਹਿਲੀ ਗੱਲ ਤਾਂ ਪੰਜਾਬ ਦੇ ਵਿੱਚੋਂ ਬਲਕਿ ਇੰਡੀਆ ਦੇ ਵਿੱਚੋਂ ਨਸ਼ਾ ਖਤਮ ਹੋਣਾ ਚਾਹੀਦਾ, ਕਿਉਂਕਿ ਜਿੰਨਾ ਸਾਡਾ ਸਮਾਜ ਆ ਸਾਰਾ ਨਸ਼ੇ ਦੀ ਗ੍ਰਸਤ ਦੇ ਵਿੱਚ ਆ ਸਾਡੀ ਪੀੜ੍ਹੀ। ਤੇ ਦੂਜੇ ਜਿਹੜੇ ਲੀਡਰ ਆ, ਇਹਨਾਂ ਨੂੰ ਇਹ ਚਾਹੀਦਾ ਵੀ ਅਸੀਂ ਸਮਾਜ ਦੀ ਸੇਵਾ ਕਰੀਏ, ਬਿਜ਼ਨਸ ਨਾ ਕਰੀਏ। ਜਿਹੜਾ ਐਮਐਲਏ ਬਣਦਾ, ਐਮਪੀ ਬਣਦਾ, ਉਹ ਆਪਣਾ ਬਿਜ਼ਨਸ ਪੰਜ ਸਾਲ ਕਰਕੇ ਚਲਿਆ ਜਾਂਦਾ। ਸਮਾਜ ਗਰੀਬ ਬੰਦਾ ਉੱਥੇ ਤਾਂ ਉੱਥੇ ਹੀ ਆ, ਗਰੀਬੀ ਵਧੀ ਜਾਂਦੀ ਆ, ਬੇਰੁਜ਼ਗਾਰੀ ਵਧੀ ਜਾਂਦੀ ਆ। ਤੇ ਇਸ ਕਰਕੇ ਜਿੰਨੀਆਂ ਵੀ ਸਰਕਾਰਾਂ ਆ ਇਹ ਕਰਦੀਆਂ ਕੱਖ ਨਹੀਂ, ਫੋਕੇ ਦਾਅਵੇ ਕਰਕੇ ਚਲੀ ਜਾਂਦੀਆਂ।
ਆ ਸਾਰੇ ਲੋਕੀ ਏਦਾਂ ਗਰੀਬ ਆ, ਕੋਈ ਰਿਕਸ਼ਾ ਚਲਾਈ ਜਾਂਦਾ, ਕੋਈ ਗੁਬਾਰੇ ਵੇਚੀ ਜਾਂਦਾ, ਕੋਈ ਹਰ ਤਰ੍ਹਾਂ ਦੀ ਰੋਟੀ ਦੀ ਕਮਾਈ ਕਰੀ ਜਾਂਦਾ। ਲੱਗਦਾ ਲੀਡਰ ਨੂੰ ਤੁਸੀਂ ਵੋਟ ਤਾਂ ਪਾ ਦਿੰਦੇ ਹੋ, ਕੁਰਸੀ ਤੇ ਬਿਠਾ ਦਿੰਦੇ ਹੋ, ਬਾਅਦ ਚ ਭੁੱਲ ਜਾਂਦੇ ਨੇ।
ਭੁੱਲ ਜਾਂਦੇ, ਭੁੱਲ ਜਾਂਦੇ, ਵੜਦੇ ਹੀ ਨਹੀਂ ਪਿੰਡਾਂ ਦੇ ਵਿੱਚ।
ਜੇ ਕੋਈ ਮਿਲਣ ਵੀ ਜਾਂਦਾ ਆ ਤਾਂ ਕਹਿੰਦੇ ਸਾਹਿਬ ਜੀ ਤਾਂ, ਮੰਤਰੀ ਸਾਹਿਬ ਤਾਂ ਬਾਹਰ ਗਏ ਆ, ਸਮਾਂ ਹੀ ਨਹੀਂ ਹੈਗਾ ਗਰੀਬ ਬੰਦੇ ਲਈ। ਉਹਨਾਂ ਨੂੰ ਸਿਰਫ ਸਾਡੀਆਂ ਵੋਟਾਂ ਨਾਲ ਮਤਲਬ ਆ, ਉਹਨਾਂ ਨੂੰ ਸਾਡੇ ਜੀਣ ਨਾਲ ਮਰਨ ਨਾਲ ਕੋਈ ਮਤਲਬ ਨਹੀਂ ਹੈਗਾ।
ਬਿਲਕੁਲ। ਸੋ ਇਹ ਲੋਕ ਨੇ ਜਿਹੜਾ ਤੋਂ ਅਸੀਂ ਪੁੱਛਣਾ ਚਾਹੁੰਦੇ ਸੀ ਕਿ ਵੀ ਤੁਸੀਂ ਦਾਰੂ ਤੇ ਜਿਹੜਾ ਆ ਉਹ ਦਿੰਦੇ ਹੋ ਜਾਂ ਕਰਦੇ ਹੋ। ਜਿਹੜੀ ਵੋਟ ਹੈ ਇਸ ਵਾਰ ਵੋਟ ਆ ਜਿਹੜੀ ਉਹ ਦਾਰੂ ਬੜੀ ਚੱਲਦੀ ਹੁੰਦੀ ਆ, ਦਾਰੂ ਤੇ ਵੋਟ ਦੇਣਾ ਜਾਂ ਕੁਝ ਹੋਰ ਮੰਗਾਂ ਨੇ? ਦੱਸੋ। ਜਿਹੜੀਆਂ ਮੰਗਾਂ ਨੇ ਉਹ ਦਾਰੂ ਤੇ ਮੰਗਾਂ ਨੇ ਵੀ ਦਾਰੂ ਦੀ ਪੇਟੀ ਮਿਲ ਜੇ ਤਾਂ ਵੋਟ ਪਾ ਦੇਣਾ ਜਾਂ ਹੋਰ ਕੁਝ ਮੰਗਾਂ ਨੇ?
ਤੇ ਕਾਹਦੇ ਉੱਪਰ ਜੀ ਮੰਗਾ?
ਵੋਟਾਂ, ਹੁਣ ਜਿਹੜੀਆਂ ਵੋਟਾਂ ਆਉਣੀਆਂ ਉੱਤੇ ਜਿੱਦਾਂ ਹੁਣ ਲੀਡਰ ਜਿਹੜੇ ਆ,
ਹਾਂਜੀ ਹਾਂਜੀ ਹਾਂਜੀ। ਨਹੀਂ, ਉਹ ਆਪਣੇ ਨਿੱਜੀ ਜਿੱਦਾਂ ਸਾਡੇ ਕਈ ਕੰਮ ਆ, ਕਈ ਕਾਰ ਆ, ਅਸੀਂ ਤਾਂ ਉਹਨਾਂ ਲਈ ਵੋਟ ਪਾਵਾਂਗੇ ਜਿਹੜਾ ਸਾਨੂੰ ਵਧੀਆ ਰਹੂਗਾ ਜੀ।
ਕਿੱਦਾਂ ਦੀ ਚੀਜ਼ਾਂ ਹੋਣੀਆਂ ਚਾਹੀਦੀਆਂ ਲੀਡਰਾਂ ਨੂੰ, ਕਿੱਦਾਂ ਦੀ ਚੀਜ਼ਾਂ ਕਰਨੀਆਂ ਚਾਹੀਦੀਆਂ?
ਇਮਾਨਦਾਰ ਬਸ ਹੋਣਾ ਚਾਹੀਦਾ ਲੀਡਰਾਂ ਨੂੰ ਜੀ ਬਸ। ਇਮਾਨ
ਕੀ ਲੱਗਦਾ ਇਸ ਵਾਰ ਮੋ- ਅਹ ਮੋਦੀ ਦੀ ਮੋਦੀ ਜੀ ਕੁਰਸੀ ਤੋਂ ਹਟ ਜਾਣਗੇ ਜਾਂ ਰਹਿਣਗੇ?
ਰਹਿਣਗੇ ਜੀ।
ਰਹਿਣਗੇ।
ਹਾਂਜੀ।
ਸਹੀ ਕੰਮ ਕਰ ਰਹੇ ਆ?
ਤੇ ਮੇਰੀ ਸਮਝ ਦੇ ਹਿਸਾਬ ਨਾਲ ਤਾਂ ਸਹੀ ਹੈ ਜੀ। ਬਾਕੀ
ਕੋਈ ਟੱਕਰ ਦੇਣ ਵਾਲਾ ਹੈਗਾ ਪ੍ਰਧਾਨ ਮੰਤਰੀ ਨੂੰ?
ਨਹੀਂ ਜੀ, ਹਾਲੇ ਤਾਈਂ ਤਾਂ ਕੋਈ ਨਹੀਂ ਦਿਖਦਾ ਜੀ।
ਤੁਹਾਨੂੰ ਲੱਗਦਾ ਵੀ ਰਹਿਣਗੇ ਨਰਿੰਦਰ ਮੋਦੀ ਐਜ਼ ਏ ਪ੍ਰਧਾਨ ਮੰਤਰੀ ਜਾਂ ਹਟ ਜਾਣਗੇ?
ਨਹੀਂ, ਰਹਿਣਗੇ।
ਰਹਿਣਗੇ। ਸਹੀ ਹੈ
ਹਾਂਜੀ ਹਾਂਜੀ, ਕਾਫੀ ਰਹਿਣਗੇ।
ਜੀ, ਬਿਲਕੁਲ ਸਰ। ਲੋਕ ਨੇ ਜਿਨ੍ਹਾਂ ਨੂੰ ਅਸੀਂ ਇਹ ਪੁੱਛਣਾ, ਕਿਉਂਕਿ ਇਸ ਵਾਰ ਜੋ ਹੈ ਹਮੇਸ਼ਾ ਦੀ ਤਰ੍ਹਾਂ ਹਮੇਸ਼ਾ ਜਿਹੜਾ ਹੈ ਉਹ ਦਾਰੂ ਦੇ ਬੋਤਲਾਂ ਤੇ ਜਿਹੜੀਆਂ ਨੇ ਉਹ ਵੋਟਾਂ ਪੈ ਜਾਂਦੀਆਂ ਨੇ। ਇਸੇ ਕਰਕੇ ਆਮ ਲੋਕਾਂ ਤੋਂ ਪੁੱਛਦੇ ਆ ਕਿ ਉਹਨਾਂ ਦੀਆਂ ਮੰਗਾਂ ਕੀ ਨੇ, ਆਖਿਰਕਾਰ ਉਹ ਦਾਰੂ ਦੀ ਬੋਤਲ ਤੇ ਜੋ ਹੈ ਉਹ ਵੋਟ ਪਾਉਣਗੇ ਜਾਂ ਕੁਝ ਹੋਰ ਨੇ। ਸੋ ਲੋਕਾਂ ਨੇ ਆਪਣੇ ਵਿਚਾਰ ਦੱਸੇ ਨੇ, ਤੁਸੀਂ ਕਮੈਂਟ ਕਰਕੇ ਦੱਸਣਾ ਹੈ ਕਿ ਤੁਹਾਡੀਆਂ ਮੰਗਾਂ ਕੀ ਨੇ, ਤੁਹਾਨੂੰ ਕੀ ਲੱਗਦਾ ਹੈ ਕਿ ਇੱਕ ਲੀਡਰ ਨੂੰ ਕਿਹੜੇ ਕੰਮ ਪਹਿਲ ਦੇ ਆਧਾਰ ਤੇ ਕਰਨੇ ਚਾਹੀਦੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ।